ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨੋ ਸਾਰੇ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਸਟਾਰਟਿੰਗ ਗਿਆਰਾਂ ਵੱਜ ਗਏ ਨਾ ਗੁਰੀ? ਗਿਆਰਾਂ ਵੱਜ ਗਏ ਨੇ, ਗਿਆਰਾਂ ਵਜੇ ਵਲੌਗ ਦੀ ਸਟਾਰਟਿੰਗ ਕੀਤੀ ਆ। ਤੜਕੇ ਪਹਿਲਾਂ ਪੱਠੇ ਲੈ ਕੇ, ਹਾਂ ਸਾਢੇ ਗਿਆਰਾਂ ਹੋ ਗਏ।
ਸਾਢੇ ਗਿਆਰਾਂ ਹੀ ਹੋ ਗਏ।
ਤੜਕੇ ਪਹਿਲਾਂ ਪੱਠੇ ਲੈ ਕੇ ਆਂਦੇ, ਪੱਠੇ ਲਿਆ ਕੇ ਕੁਤਰੇ ਪਾਏ, ਮੁੜ ਕੇ ਸ਼ਹਿਰ ਆਉਣਾ ਸੀਗਾ, ਇੱਕ ਗੁਰੀ ਨੂੰ ਛੱਡਣਾ ਸੀਗਾ ਅੱਜ ਯਾਰ। ਟਾਈਮ ਅੱਜ ਥੋੜ੍ਹਾ ਹੀ ਸੀਗਾ ਆਪਣੇ ਕੋਲੇ, ਤੇ ਤਾਂ ਹੀ ਵਲੌਗ ਦੀ ਸਟਾਰਟਿੰਗ ਨਹੀਂ ਕਰ ਸਕੇਗੇ।
ਤੇ ਇੱਕ ਆ ਇੱਧਰ
ਤੇ ਇੱਕ ਕੁੱਤਾ ਲੈ ਚੱਲਿਆ ਆਪਣੇ ਤੋਂ ਬਾਈ,
ਕਰੋ ਚੈੱਕ,
ਸਾਰਾ ਚੈੱਕ ਕਰਾ ਦੇ ਘੁਮਾ ਕੇ।
ਸਟਾਰਟ ਆ ਜੀ।
ਪੇਸਤੀ ਕੁੱਤੀ ਸੂਈ ਸੀ ਮਿੱਤਰੋ ਆਪਣੀ, ਤੇ ਇਹ ਕਹਿੰਦਾ ਮੈਂ ਲੈ ਕੇ ਜਾਣਾ ਇੱਕ, ਤੇ ਮੈਂ ਕਿਹਾ ਚੱਲ ਲੈ ਜਾ। ਤੇ ਗੁਰੀ ਨੂੰ ਅਲਵਿਦਾ ਬੋਲਦੇ ਆ, ਫਰੀਦਕੋਟ ਆ ਹੀ ਗਏ ਆਪਾਂ, ਆ ਵੇਖ ਲਓ। ਬਾ ਫਰੀਦਕੋਟ ਆ ਗਏ, ਥੋੜਾ ਇੱਥੇ ਕੰਮ ਸੀਗਾ ਤੇ ਬਾਅਦ ਚ ਆਪਾਂ ਗੁਰੀ ਨੂੰ ਛੱਡ ਦਿੰਨੇ ਆ ਫਰੀਦਕੋਟ। ਕਿੱਥੇ ਤਾਰ ਕੇ ਗੁਰੀ? ਬੱਸ ਅੱਡੇ ਕੋਲੇ।
ਬਸ ਸਾਡੇ ਕੋਲ ਗੁਰੀ ਮਿਲੂਗਾ ਹੁਣ ਤੁਹਾਨੂੰ ਪੰਦਰਾਂ ਦਿਨਾਂ ਨੂੰ ਫੇਰ।
ਹਾਂ, ਪੰਦਰਾਂ ਵੀਹ ਦਿਨਾਂ ਨੂੰ ਆ ਜਾਊਗਾ, ਮਤਲਬ ਮਤਲਬ ਸਤਾਰਾਂ ਤਰੀਕ ਦੀ ਬਾਈ ਹੈ ਨਾ ਬਿੱਲੇ ਵਾਲੇ, ਬਿੱਲੇ ਦਾ ਆਏਗਾ।
ਹਾਂ,
ਹਾਂ, ਬਿੱਲੇ ਵਾਲੇ ਆਪਾਂ ਸਤਾਰਾਂ ਤਰੀਕ ਨੂੰ ਬਾਈ ਛੱਡਣੀ ਆ, ਮੇਲਾ ਬਿੱਲੇ ਵਾਲੇ ਆਊਗਾ ਇਹ। ਹਜੇ ਕਬੂਤਰ ਕੱਢਣੇ ਮਿੱਤਰੋ, ਕੱਲ ਨੂੰ ਕੱਢਾਂਗੇ ਕਬੂਤਰ ਯਾਰ, ਨਵੇਂ ਕੱਢ ਦੇਣੇ ਦੋ ਤਿੰਨ ਕੱਲ ਨੂੰ।
ਉਧਰੋਂ ਆਪਣੇ ਖੁੱਡੇ ਵੀ ਬਣ ਜਾਣਗੇ।
ਹੁਣ ਤਾਂ ਹਾਂ, ਹੁਣ ਡੈਡੀ ਵੀ ਆ ਗਿਆ ਘਰੇ, ਚੰਡੀਗੜ੍ਹ ਗਿਆ ਹੋਇਆ ਸੀਗਾ, ਤੇ ਕੱਲ ਨੂੰ ਮਾਰ ਦੇਣੇ ਦੋ ਤਿੰਨ ਕਬੂਤਰਾਂ ਦੇ ਬੱਲੇ ਆਪਾਂ। ਤੇ ਕਿਵੇਂ ਲੱਗੇ ਜਾਨਵਰ ਗੁਰੀ?
ਇੱਕ ਨੰਬਰ
ਤੇ ਬਾ ਖੁੱਡੇ ਵੀ ਗੁਰੀ ਦੇ ਬਣ ਜਾਣੇ ਆ, ਤੇ ਜਾਨਵਰ ਹੀ ਇਹਨੇ ਆਪਣੇ ਤੋਂ ਲੈ ਜਾਣੇ ਆ। ਬਾਕੀ ਜੇ ਮੌਕੇ ਰਿਪੋਰਟਾਂ, ਕੁੱਤਾ ਕਿਵੇਂ ਲੱਗਾ?
ਪੂਰੀਆਂ। ਕੁੱਤਾ ਇੱਕ ਨੰਬਰ ਆ ਕੇਰਾਂ ਤਾਂ ਗਾਂਹ ਜਾ ਕੇ ਵੇਖੋ, ਸੇਵਾ ਤੇ ਡਿਪੈਂਡ ਆ।
ਫਿਰ ਇੱਕ ਨੰਬਰ ਆ ਨਾ। ਹਾਂ, ਕੁੱਤਾ ਨਹੀਂ, ਸਹੀ ਗੱਲ ਆ। ਇਹ ਤਾਂ ਨਿੱਪਲ ਨਾਲ ਪਾਲਣਾ ਪੈਣਾ, ਨਿੱਕਾ ਜਿਹਾ ਯਾਰ ਹੈਗਾ, ਚੌਦਾਂ ਪੰਦਰਾਂ ਦਿਨਾਂ ਦਾ ਹੀ ਇਹ ਹਨਾ।
ਹੂੰ ਹੱਥ ਤੇ ਆ ਜਾਂਦਾ ਪੂਰਾ।
ਹਾਂ, ਤੇ ਬਾਕੀ ਨਿੱਕੇ ਡੱਬੇ 'ਚ ਹੀ ਆ ਵੇਲਾ, ਚੱਪਲਾਂ ਵਾਲੇ ਜੀ। ਤੇ ਬਾਕੀ ਕੀ ਕਹਿਣਾ ਚਾਹੁੰਦੇ ਤੁਸੀਂ ਵਲੌਗ ਵਾਲੇ ਨੂੰ? ਸੱਚ ਬਈ ਆਪਣੇ ਪੰਜ ਕੇ ਕੰਪਲੀਟ ਹੋ ਗਏ ਆ।
ਸੱਚ ਬਈ ਸੱਚ, ਹਾਂ ਇਹਦਾ ਨਾਂ ਵੀ ਤੁਸੀਂ ਦੱਸਣਾ, ਬਸ ਦੱਸ ਦਿਓ, ਮੈਂ ਕਮੈਂਟ ਪੜ੍ਹ ਲੂੰਗਾ ਆਪੇ, ਨਾਂ ਦੱਸ ਦਿਓ ਇਹਦਾ ਤੁਸੀਂ।
ਹਾਂ, ਬਸ ਕਮੈਂਟ ਕਰਕੇ ਇਹ ਕੁੱਤੇ ਦਾ ਨਾਂ ਦੱਸ ਦਿਓ ਜੀ। ਹਾਂ, ਕਮੈਂਟ ਆਪੇ ਪੜ੍ਹ ਲੂਗਾ। ਤੇ ਆਪਣੇ ਨਾ ਪੰਜ ਕੇ ਕੰਪਲੀਟ ਹੋ ਗਏ ਸਬਸਕ੍ਰਾਈਬਰ YouTube ਤੇ, ਤੇ ਆਪਾਂ ਜੋੜੀ ਗਿਫਟ ਕਰਨੀ ਆ, ਬਲਕਿ ਜਾ ਕੇ ਤੇ ਜਾਂ ਕੱਲ ਨੂੰ ਵੀਡੀਓ ਪਾ ਦੂੰਗਾ ਉਹਦੀ ਜੋੜੀ ਦੀ ਮੈਂ। ਤੇ ਜਿਹੜਾ ਬਾਈ ਜ਼ਿਆਦਾ ਕਮੈਂਟ ਕਰੂਗਾ ਤੇ ਸਾਰਾ ਵਲੌਗ ਵੇਖੂਗਾ ਆਪਣਾ ਹਨਾ, ਤੇ ਉਹਨੂੰ ਆਪਾਂ ਜੋੜੀ ਵੀ ਗਿਫਟ ਕਰ ਦੇਣੀ ਆ। ਓਕੇ ਰਿਪੋਰਟਾ ਬਾਕੀ ਗੁਰੀ
ਪੂਰੀਆਂ।
ਬਾ ਗੁਰੂ ਹੀ ਛੱਡਦੇ ਹੁਣ ਆਪਾਂ ਚੱਲ ਕੇ। ਬਾਈ ਥੋੜਾ ਕੰਮ ਸੀ ਤੇ ਬਾਈ ਇੱਥੇ H D F C bank ਗਿਆ ਹੋਇਆ, ਉਹ ਵੀ ਬੈਂਕ ਤੇ ਬਾ ਗੁਰੂ ਹੀ ਛੱਡਦੇ ਤੇ ਫਿਰ ਹੁਣ ਹਾਂ ਵਿਹਲੇ ਹੋ ਗਏ, ਵਿਹਲਾ ਟਾਈਮ ਹੈ ਨਹੀਂ ਸਾਡੇ ਕੋਲੇ।
ਜੇ ਅਸੀਂ ਵਿਹਲੇ ਹੋਈਏ ਫਿਰ ਤਾਂ ਇਕੱਠੇ ਹੀ ਰਹੀਏ।
ਤੇ ਬਾਕੀ ਜਾ ਕੇ ਘਰੇਗਾ ਫੇਰ ਕੰਟੀਨਿਊ ਕਰਦੇ ਆ।
ਸਾਡਾ ਤਾਂ ਫੋਨ ਦੀ ਬੈਟਰੀ ਵੀ ਤੇ ਸੋਲਾਂ ਪਰਸੈਂਟ ਹੀ ਰਹੀ।
ਹਾਂਜੀ ਮਿੱਤਰੋ, ਆ ਗਏ ਘਰੇ ਆਪਾਂ। ਟਾਈਮ ਵਾਹਵਾ ਲੱਗ ਗਿਆ ਸ਼ਹਿਰ ਯਾਰ, ਤੇ ਥੋੜੇ ਬਾਈ ਨੂੰ ਵੀ ਕੰਮ ਸੀਗੇ ਤੇ ਮੌਲ ਮਾਲ ਜਾ ਕੇ ਆਏ ਆ ਨਾ, ਸਮਾਨ ਸਮੂਨ ਲੈ ਕੇ ਆਉਣਾ ਸੀ ਘਰ ਦਾ ਉਹਨੇ ਬਾਈ ਨੇ, ਤੇ ਟਾਈਮ ਵਾਹਵਾ ਲੱਗ ਗਿਆ। ਇੱਕ ਗੱਡੀ ਸਰਵਿਸ ਕਰਾਉਣੀ ਥਾਰ ਦੀ, ਉਹ ਕਰਾ ਕੇ ਲੈ ਕੇ ਆਂਦੀ, ਸਾਦਕ ਉਹ ਕਰਾਈ ਆ, ਸ਼ਹਿਰ ਗਏ ਸੀਗੇ ਫਰੀਦਕੋਟ, ਤੇ ਇੱਕ ਵਾਈਫਾਈ ਲਵਾ ਲਿਆ ਆਪਾਂ।
ਚੱਕੋ ਜੀ, ਏਅਰਟੈਲ ਦਾ ਚੱਲ ਪਿਆ ਇਹ ਹੁਣੇ, ਬਸ ਲਵਾ ਕੇ ਹਟਿਆ ਵਾਈਫਾਈ ਵੀ, ਤੇ ਇਹ ਵੀ ਚੱਲ ਪਿਆ। ਵਾਈਫਾਈ ਨਾਲ ਕੈਮਰੇ ਜੋੜਨ ਵਾਲੇ ਰਹਿ ਗਏ, ਉਹ ਆਪਾਂ ਬਸ ਫੋਨ ਲਾਇਆ ਹੋਇਆ ਬਾਈ ਨੂੰ, ਕਹਿੰਦਾ ਜਾਂ ਰਾਤ ਨੂੰ ਜੋੜ ਦਾਂਗੇ ਜਾਂ ਸੁਬਾਹ ਜੋੜ ਦਾਂਗੇ। ਵਾਈਫਾਈ ਲਵਾ ਲਿਆ ਗਾ। ਤੇ ਦਾਣੇ ਪਾਣੀ ਪਾਤਾ ਸੀ ਕਬੂਤਰਾਂ ਨੂੰ ਡੈਡੀ ਨੇ, ਤੇ ਸਾਰਿਆਂ ਨੇ ਦਾਣਾ ਪਾਣੀ ਚੁਗ ਲਿਆ। ਬਾਕੀ ਓਕੇ ਰਿਪੋਰਟਾਂ। ਗੁਰੀ ਵੀ ਗਿਆ ਅੱਜ ਜੀ। ਤੇ ਹੋ ਸਕਦਾ ਬਈ ਆਪਾਂ ਕੱਲ ਨੂੰ ਦੋ ਤਿੰਨ ਕਬੂਤਰ ਨਵੇਂ ਕੱਢੀਏ। ਬਾਹਲੀ ਉਮੀਦ ਤਾਂ ਸੱਤਰ ਅੱਸੀ ਪਰਸੈਂਟ ਤਾਂ ਉਮੀਦ ਹੈਗੀ ਆ ਕੱਢਾਂਗੇ ਨਵੇਂ ਕਬੂਤਰ, ਕਿਉਂਕਿ ਅੱਜ ਡੈਡੀ ਵੀ ਆ ਗਿਆ, ਉਹ ਵੀ ਰਿਸ਼ਤੇਦਾਰੀ 'ਚ ਗਿਆ ਹੋਇਆ ਸੀਗਾ। ਤੇ ਅੱਗੇ ਮੈਂ ਇਕੱਲਾ ਸੀਗਾ ਤਾਂ ਹੀ ਨਹੀਂ ਕੱਢਿਆ, ਇੱਕ ਗੁਰੀ ਸੀਗਾ ਤੇ ਗੁਰੀ ਭਾਈ ਛੱਡ ਕੇ ਆਉਣਾ ਸੀਗਾ, ਇੱਕ ਦਿਨ ਫਿਰ ਰਹਿ ਪਿਆ, ਫਿਰ ਅੱਜ ਛੱਡ ਕੇ ਆਉਣਾ ਸੀ, ਅੱਜ ਤਾਂ ਨਹੀਂ ਕੱਢੇ ਕਬੂਤਰ ਕੋਈ ਵੀ। ਤੇ ਕੱਲ ਤੋਂ ਆਪਾਂ ਕੱਢਾਂਗੇ ਕਬੂਤਰ, ਹੋ ਸਕਦਾ ਇੱਕ ਨੀਲੀ ਕੱਢ ਲਈਏ, ਦੋ ਚੀਨੀਆਂ ਹੋ ਵਾਲੀਆਂ, ਇੱਕ ਆਹ ਸਾਹਮਣੇ ਬੈਠੀ ਬੰਦਾ ਇਰਾਦਾ ਕੱਲ ਕੱਢਣ ਦੇ, ਇੱਕ ਟੀਰੀ ਕੱਢਾਂਗੇ ਇੱਥੇ ਬੈਠੀ, ਉਹ ਬੈਠੀ ਪਰਲੇ ਪਾਸੇ ਡੰਡੇ ਤੇ ਕੱਲੀ। ਜੇ ਪਹਿਲਾਂ ਪੱਟੇ ਸੀਗੇ ਉਹ ਸਾਰੇ ਸਾਰ ਹੋ ਗਏ ਆ, ਤੇ ਉਹਨਾਂ 'ਚ ਆਪਾਂ ਵਿੱਚੋਂ ਦੋ ਤਿੰਨ ਕੱਢ ਲੈਣੇ ਕਬੂਤਰ ਐਤਕੀ। ਐਤਕੀ ਮਤਲਬ ਕੱਲ ਨੂੰ ਇਹ ਕੱਢਣੇ ਤਾਂ ਸਾਰੇ ਹੀ ਐਤਕੀ, ਕੱਲ ਨੂੰ ਕੱਢ ਲਾਂਗੇ। ਵੱਡੇ ਕਬੂਤਰ ਨੇ ਦਾਣਾ ਪਾਣੀ ਚੁਗ ਲਿਆ। ਤੇ ਬਾਕੀ ਹੁਣ ਤਾਂ ਆਪਾਂ ਫਿਲਹਾਲ ਘਰੇ ਹੀ ਹੋਇਆ ਕਰਾਂਗੇ, ਕਿਤੇ ਨਹੀਂ ਜਾਣਾ। ਇੱਕ ਸੱਚ ਕੱਲ੍ਹ ਨੂੰ ਬਾਜੀ ਵੀ ਆ, ਉਹ ਆ ਚੇਤਾ ਹੀ ਭੁੱਲ ਗਏ, ਉਹ ਵੀ ਦੱਸਣੀ ਤੁਹਾਨੂੰ। ਕੱਲ੍ਹ ਨੂੰ ਹੈਗੀ ਆ ਪਿੰਡ ਢਿਲਵੀਂ ਬਾਜੀ, ਜਿਹੜਾ ਆਪਣੇ ਇੱਥੇ ਨਾਲ ਸਾਹਮਣੇ ਪਿੰਡ ਨੀਗਾ, ਇੱਥੋਂ ਕੀ ਪਤਾ ਟੈਂਕੀ ਵੀ ਦੀਂਦੀ ਹੋਵੇ, ਪਰ ਦਰਖਤ ਬਾਹਲੇ, ਇੱਥੋਂ ਟੈਂਕੀ ਦੀਂਦੀ ਆ ਆਪਣੇ ਪਿੰਡ ਤੋਂ ਲੈ ਕੇ ਨਾਲ ਦੇ ਪਿੰਡ। ਉੱਥੇ ਹੈਗੀ ਬਾਜੀ ਪਿੰਡ ਢਿਲਵਾਂ ਖੁਰਦ। ਵੇਖੋ ਕਿੰਨੇ ਕਬੂਤਰ ਆਉਂਦੇ ਆ। ਕੱਲ੍ਹ ਨੂੰ ਹੈਗੀ ਆ ਅਠਾਈ ਤਰੀਕ ਹਨਾ, ਅਠਾਈ ਦੀ, ਹਾਂ ਅੱਜ ਸਤਾਈ ਆ ਤੇ ਅਠਾਈ ਤਰੀਕ ਦੀ ਹੈਗੀ ਬਾਜੀ ਢਿਲਵੀਂ। ਵੇਖੋ ਕਿੰਨੇ ਕਬੂਤਰ ਆਉਂਦੇ ਆ ਨਾ, ਦੁੱਸਰ ਪੈਂਦੀ ਕਿਵੇਂ ਆ, ਕੀ ਕੁਛ ਆ। ਜੇ ਤਾਂ ਆਏ ਚਾਲੀ ਪੰਜਾਹ ਕਬੂਤਰ ਤਾਂ ਵੀ ਦੁੱਸਰ ਪਊਗੀ, ਦੁੱਸਰ ਤਾਂ ਪੈਣੀ ਪੈਣੀ ਆ ਬਾਈ ਕਬੂਤਰ, ਕਿਉਂਕਿ ਹਜੇ ਇੰਨੀ ਗਰਮੀ ਹੈ ਨਹੀਂ, ਕਬੂਤਰਾਂ ਨੇ ਤਾਂ ਉੱਡਣਾ ਹੀ ਆ ਤੇ ਦੁੱਸਰ ਪਊਗੀ। ਤੇ ਆਪਣੇ ਬੇਲੀਆਂ ਨੇ ਵੀ ਛੱਡਣਾ ਫਰੀਦਕੋਟ ਵਾਲਿਆਂ ਨੇ, ਤੇ ਉਹ ਕਹਿੰਦਾ ਬਈ ਮਾੜਾ ਜਿਹਾ ਆ ਜੀ ਹੱਥ ਨੇ ਕਬੂਤਰ ਬਹਾਵਾਂਗੇ। ਮੈਂ ਕਿਹਾ ਕੋਈ ਨਹੀਂ ਬਈ ਆ ਜਾਂਗੇ, ਕਬੂਤਰ ਫੜ ਕੇ ਦੇਵਾਂਗੇ ਹਰ ਹਾਲਤ ਦੇ ਵਿੱਚ ਤੇਰਾ। ਤੇ ਕਹਿੰਦਾ ਬੈਟਰੀ ਲੈ, ਮੈਂ ਕਿਹਾ ਬੈਟਰੀ ਵੀ ਲੈ ਆਵਾਂਗੇ ਆਪਾਂ, ਉੱਥੇ ਹੀ ਲੈ ਲਾਂਗੇ ਬੈਟਰੀ, ਆਪਣੇ ਹੈਗੇ ਆਪਦੇ ਘਰ ਹੀ, ਤੇ ਉੱਥੇ ਆਪਾਂ ਬੈਟਰੀ ਲੈ ਲੈਣੀ ਆ। ਤੇ ਬਾਕੀ ਵੇਹਣੇ ਉਹਨਾਂ ਦਾ ਕਿ ਦੋ ਛੱਡਣੇ, ਬੱਚੇ ਛੱਡਣੇ ਮੈਨੂੰ ਲੱਗਦਾ ਵੀ ਉਹਨਾਂ ਨੇ। ਤੇ ਵੇਖਾਂਗੇ, ਚੱਲਾਂਗੇ, ਜੇ ਫੋਨ ਲਾਇਆ ਚਾ ਵੜਾਂਗੇ, ਤੇ ਜੇ ਪਹਿਲਾਂ ਹੀ ਟੱਪ ਕੇ ਫਿਰ ਕਹਿਣਾ ਕੀ ਹੈ ਨਾ। ਤੇ ਬਾਕੀ ਤੁਹਾਨੂੰ ਤੜਕੇ ਦੱਸਦਾ ਕਿੰਨੇ ਕਬੂਤਰ ਛੁੱਟ ਗਿਆ, ਤੇ ਆਪਣੇ ਪਿੰਡ ਹੀ ਵਾਧੂ ਆਉਣਗੇ ਬਈ, ਟੈਨਸ਼ਨ ਨਾ ਲਓ ਜੀ। ਤੇ ਆਪਣਾ ਅਸੀਂ ਸਾਰੇ ਦੱਸਨੇ ਆ, ਜਿੰਨੇ ਜਿੰਨੇ ਵੀ ਆਏ ਹਰੇਕ ਹੀ ਵਿਖਾਇਆ ਕਰਾਂਗੇ। ਆਪਣੇ ਕੋਲ ਬਾਈ ਵੀ ਆਉਣ ਕਬੂਤਰ ਬਹਾਉਣ ਲਈ, ਉਹ ਵੀ ਦਿਖਾਵਾਂਗੇ ਆਪਾਂ।
ਕਿਉਂਕਿ ਨਾਲ ਹੀ ਪਿੰਡ ਰਹਿ ਗਿਆ ਤੇ ਇੱਥੇ ਕਬੂਤਰ ਆਉਣੇ ਆਉਣੇ ਆ। ਫਿਰ ਤਿੰਨ ਚਾਰ ਤਾਂ ਕਬੂਤਰ ਆਉਣਗੇ ਆਪਣੇ ਪਿੰਡ ਤੇ ਆਪਾਂ ਦੱਸਾਂਗੇ ਕਿਵੇਂ ਕਿਵੇਂ ਰਹਿੰਦੀ ਬਾਜੀ ਹੈ ਨਾ, ਸਾਰੀ ਅਪਡੇਟ ਦੇਵਾਂਗੇ। ਹੋ ਸਕਦਾ ਆਪਾਂ ਦੁਪਹਿਰੇ ਇੱਕ ਅੱਧਾ ਗੇੜਾ ਮਾਰ ਆਈਏ ਬਾਜੀ ਤੇ, ਤੇ ਬਾਕੀ ਮੌਕਾ ਦੱਸੂਗਾ। ਫਿਲਹਾਲ ਆਪਾਂ ਘਰੇ ਆ, ਕਬੂਤਰ ਕੱਢਾਂਗੇ ਨਵੇਂ ਬਾਹਰ ਕੱਲ੍ਹ ਨੂੰ, ਤੇ ਕਾਲੀ ਟੋਰੇ ਵਾਲੇ ਕੱਲ੍ਹ ਨੂੰ ਛੱਡਣਾ ਆਪਾਂ। ਅੱਜ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਬੱਚੇ। ਮੇਨ ਹਾਈਲਾਈਟ ਤਾਂ ਯਾਰ ਬੱਚੇ ਹੀ ਆ ਆਪਣੇ, ਜਿਹੜੇ ਇਹਨਾਂ ਨੇ ਕਬੂਤਰ ਜੋੜੇ ਲਾਏ ਸੀ ਆਪਾਂ ਇਹਨਾਂ ਨੇ ਕੱਢੇ ਆ, ਹਾਈਲਾਈਟ ਉਹੀ ਆ। ਕਿਉਂਕਿ ਅੱਜ ਤਾਂ ਸ਼ਹਿਰ ਹੀ ਲੰਘ ਗਿਆ ਸਾਰਾ ਦਿਨ, ਇਹ ਗੁਰੀ ਛੱਡ ਗਏ ਆ। ਦੋ ਆ ਬੈਠੇ, ਦੋ ਉਹ ਬੈਠੇ, ਤੇ ਇਹਨਾਂ ਦਾ ਬਾਹਰ ਲਿਆ ਕੇ ਸ਼ੌਂਕ ਕਰਾ ਦਿੰਨੇ ਆ ਆਪਾਂ ਤੁਹਾਨੂੰ ਕਿਵੇਂ ਕਿਵੇਂ ਆ ਹਨਾ। ਕਿ ਆਪਾਂ ਪਿੰਜਰੇ ਕੱਢ ਲੈਂਦੇ ਆ ਉਹ ਵਾਲੇ ਚ ਬਾਹਰ ਇਹਨਾਂ ਨੂੰ। ਲਓ ਜੀ, ਆਹ ਆਪਣੇ ਮੇਨ ਹਾਈਲਾਈਟ ਕਰ ਲਓ ਅੱਜ ਦੇ ਆਹ ਬੱਚੇ ਆ। ਇਹ ਜਿਹੜਾ ਆ ਇੱਕ ਬੱਚਾ ਬੈਠਾ ਇਹ, ਤੇ ਇੱਕ ਉਹ ਪਰਲਾ ਬੱਚਾ, ਇਹ ਦੋਵੇਂ ਸਕੇ ਭੈਣ ਭਰਾ। ਤੇ ਆਹ ਜਿਹੜਾ ਵੱਡਾ ਬੱਚਾ ਇੱਧਰਲਾ, ਇਹ ਵੀ ਇਕੱਲਾ ਤੇ ਆ ਵੀ ਇਕੱਲਾ। ਇਹ ਹੈਗੇ ਆ ਤਿੰਨਾਂ ਜੋੜੀਆਂ ਦੇ ਬੱਚੇ, ਚਾਰ ਨਿਕਲੇ ਆ, ਦੋਵਾਂ ਜੋੜੀਆਂ ਨੇ ਕੱਢੇ ਇੱਕ ਇੱਕ, ਉਹ ਆ ਬੈਠੇ ਦੋਵੇਂ ਸਿੰਗਲ ਸਿੰਗਲ, ਤੇ ਇੱਕ ਤੇ ਉਹ ਉਹ ਦੋਵੇਂ ਭੈਣ ਭਰਾ, ਮਤਲਬ ਕੁਛ ਵੀ ਨਿਕਲਣ, ਭਰਾ ਭਰਾ ਨਿਕਲਣ, ਭੈਣਾਂ ਭੈਣਾਂ ਨਿਕਲਣ ਹਨਾ। ਉਹ ਦੋ ਬੱਚੇ ਆ ਤੇ ਇਹ ਇੱਕ ਇੱਕ ਬੱਚਾ। ਆਹ ਤਾਂ ਹੈਗਾ ਮੌਜਾ, ਮੌਜ ਆ ਇਹਦੇ, ਮਾਂ ਤਾਂ ਹੋ ਗਈ ਨਾ ਬੱਚੇ ਦੇ, ਮਾੜੀ ਜਿਹੀ ਮੂੰਹ ਤੇ। ਚਲੋ ਕੋਈ ਨਹੀਂ, ਆਪਾਂ ਲਾ ਦਾਂਗੇ ਕੱਲ੍ਹ ਨੂੰ ਦਵਾਈ ਵੀ। ਤੇ ਇੱਕ ਪਾਊਡਰ ਪਾਉਣ ਵਾਲਾ ਮੈਨੂੰ ਤਾਂ ਲੱਗਦਾ ਜੂਆਂ ਵਾਲਾ ਪਾਊਡਰ ਹੀ ਪਾਵਾਂਗੇ। ਬੱਚੇ ਸਾਰੇ ਚੰਗੇ ਆ। ਇੱਕ ਬੱਚਾ ਆ ਰਿਹਾ, ਉਹ ਕੱਲਾ ਆਹ ਵਾਲਾ ਜਿਹੜਾ ਪਹਿਲਾ ਬੱਚਾ ਵਿਖਾਇਆ ਇਹ ਕੱਲਾ ਆ, ਤੇ ਇੱਕ ਜਿਹੜਾ ਇੱਥੇ ਬੈਠਾ ਉਰਲਾ ਬੱਚਾ, ਇਹ ਦੋਵੇਂ ਸਕੇ ਆ। ਇਹਦੇ ਮੌਜ ਮੂਜ ਹੈ ਨੀ ਗੀ। ਤੇ ਇਹਦਾ ਭਰਾ ਹੈਗਾ ਆ ਬੈਠਾ, ਆ ਬੈਠਾ ਜੀ, ਉਹ ਜਮਾਂ ਚਿੱਟਾ ਕਿੱਧਰ ਗਿਆ, ਆ ਬੈਠਾ, ਉਹ ਜਮਾਂ ਚਿੱਟਾ। ਤੇ ਇਹਦੇ ਵੇਲੋ ਪੂਛ ਕਿਵੇਂ ਖੰਭ ਕੱਢੇ, ਸ਼ਾਖ ਹੀ ਇਹ ਆ। ਬਾਕੀ ਇਹ ਰੰਗ ਬਦਲਣਗੇ ਅੱਖਾਂ ਯਾਰ, ਹਜੇ ਸ਼ਾਖ ਨਹੀਂ ਰਹਿੰਦੇ ਗੇ ਇਹ। ਮੌਜ ਪੈਰਾ ਤਾਂ ਬਣੂਗਾ ਚਿੱਟੀਆਂ ਅੱਖਾਂ ਦਾ ਆਹ ਕਬੂਤਰ ਦਾ, ਇਹ ਚਿੱਟੀਆਂ ਅੱਖਾਂ ਦਾ ਬਣੂਗਾ। ਤੇ ਆਹ ਤੇ ਆਹ ਬੱਚੇ ਦੋਵੇਂ ਰਹਿਣਗੇ ਸ਼ਾਹ ਅੱਖੇ, ਜਾਂ ਆਹ ਟੀਰਾ ਬਣ ਸਕਦਾ ਆਹ ਬੱਚਾ, ਉਹ ਸ਼ਾਹ ਅੱਖਾਂ ਰਹੂਗਾ। ਤੇ ਉਹਦਾ ਹਜੇ ਕੋਈ ਪਤਾ ਨਹੀਂ ਬਈ ਇਹਦਾ ਕਿਹੜੀਆਂ ਅੱਖਾਂ ਕਰੇ, ਖੱਟੀਆਂ ਜਾਂ ਚਿੱਟੀਆਂ ਕਰੂਗਾ, ਇਹ ਸ਼ਾਹ ਅੱਖਾਂ ਨਹੀਂ ਨਿਕਲਦਾ ਉਹ ਉਹਦਾ, ਕਿਉਂਕਿ ਪਿਓ ਖੱਟੀਆਂ ਦਾ ਤੇ ਮਾਂ ਚਿੱਟੀਆਂ ਦੀ ਆ ਉਹ ਬੱਚੇ ਦੀ।
ਤਾਂ ਅੱਖਾਂ ਪਾੜੂਗਾ ਤਾਂ। ਤੇ ਇਹਨਾਂ ਦਾ ਪਿਓ ਮਾਂ ਪਿਓ ਹੈਗਾ ਸ਼ਾਹ ਅੱਖਾਂ, ਇਹਦਾ ਵੀ ਮਾਂ ਪਿਓ ਸ਼ਾਹ ਅੱਖਾਂ, ਤੇ ਇਹਦਾ ਚਿੱਟੀਆਂ ਦਾ ਮਾਂ ਪਿਓ ਆ। ਇਹਦੇ ਚਿੱਟੀਆਂ ਕਰੂਗਾ, ਪਹਿਲੇ ਵੀ ਆਪਣੇ ਕੋਲ ਹੈਗੇ ਇਹਨਾਂ ਨਾਲ ਦੇ, ਸਾਰਿਆਂ ਦੇ ਚਿੱਟੀਆਂ ਹੀ ਆ। ਪੂਛ ਪਹਿਲਾਂ ਚੈੱਕ ਕਰੋ, ਹੁਣ ਬੱਚਾ ਚੈੱਕ ਕਰੋ। ਬਾਈ ਬਾਇਆ ਕਰਾਂਗੇ ਛਤਰੀ ਤੇ ਹੁਣ, ਕਿਉਂਕਿ ਇਹਨਾਂ ਦੇ ਯਾਰ ਥੋੜ੍ਹੀ ਥੋੜ੍ਹੀ ਮਾਤ ਆ, ਮੱਛਰ ਕਰਕੇ ਹੋ ਗਈ ਆ, ਐਡਾ ਕੋਈ ਚੱਕਰ ਨਹੀਂਗਾ। ਤੇ ਇਹਨੂੰ ਹੱਥ ਨਹੀਂ ਜਾਂ ਤੜਕੇ ਸਿੱਧੀਆਂ ਸਿੱਧੀਆਂ ਪਾਇਆ ਕਰਾਂਗੇ ਠੰਡੇ ਠੰਡੇ, ਕਿਉਂ ਗਰਮੀ ਜੇ ਧੁੱਪੇ ਪਾਈ ਯਾਰ, ਧੁੱਪੇ ਮਾਤਾ ਮੱਚਦੀ ਆ। ਕੋਈ ਵੀ ਮੇਰਾ ਭਰਾ ਜਿਹੜਾ ਮੇਰੇ ਵਰਗਾ ਨਾ, ਧੁੱਪੇ ਨਾ ਪਾਇਆ ਕਰੋ, ਧੁੱਪੇ ਮਾਤਾ ਮੱਚਦੀ ਆ। ਜਿਹਨੇ ਨਵੇਂ ਕਬੂਤਰ ਰੱਖੇ ਉਹਨਾਂ ਲਈ ਆ, ਧੁੱਪੇ ਮਾਤਾ ਮੱਚਦੀ ਆ। ਤੇ ਘੰਟਾ ਘੰਟਾ ਜੇ ਬੱਚੇ ਲਾਉਣੇ, ਬੱਚਿਆਂ ਤੇ ਨਿਕਲੀ ਆ, ਤੇ ਘੰਟਾ ਕੁ ਸੁਬਾਹ ਪਾ ਲਿਆ ਕਰੋ, ਦੋ ਘੰਟੇ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ। ਤੇ ਸ਼ਾਮ ਨੂੰ ਜਿਵੇਂ ਹੁਣ ਸੂਰਜ ਢਲ ਗਿਆ, ਤੇ ਇਹ ਤੋਂ ਬਾਅਦ ਅੱਧਾ ਘੰਟਾ ਪਹਿਲਾਂ ਪਾ ਤੇ, ਤੇ ਇਹਦੇ ਨਾਲ ਬੱਚੇ ਵੀ ਲੱਗ ਜਾਣਗੇ। ਤੇ ਜਿਹੜੇ ਵੱਡੇ ਕਬੂਤਰ ਨਿਕਲਦੀ ਆ, ਉਹ ਤਾਂ ਯਾਰ ਫਿਰ ਕੋਈ ਕੰਮ ਦਾ ਨਹੀਂ, ਬਾਜੀ ਨਹੀਂ ਛੁੱਟਦਾ ਨਾ। ਬਾਜੀ ਛੱਡ ਦਿੰਦੇ ਆ ਪਰ ਸਿਰੇ ਨਹੀਂ ਪਹੁੰਚਦਾ ਮਾਤਾ ਵਾਲਾ ਕਬੂਤਰ। ਜਦੋਂ ਕਬੂਤਰ ਉੱਚਾ ਹੁੰਦਾ ਨਾ, ਉਹਦੇ ਅੰਦਰ ਸਾੜ ਪੈਂਦਾ, ਜਿਹੜੇ ਸੂਈ ਨਹੀਂ ਹੁੰਦੀ ਸੂਈ, ਜਿਵੇਂ ਆਪਣੇ ਖੁੱਭ ਜੇ, ਉਹ ਕੰਮ ਹੀ ਉਹਨਾਂ ਦਾ ਵੀ ਬਈ, ਉਹਨਾਂ ਸੂਈਆਂ ਨੂੰ ਖੁੱਭਦੀ ਮਾਤਾ। ਮਾਤਾ ਵਾਲਾ ਮੇਰਾ ਭਰਾ ਕੋਈ ਨਾ ਛੱਡੇ, ਪਰ ਬਚਾਈ ਰੱਖੇ ਯਾਰ ਨਾ, ਰੱਬ ਕਿਸੇ ਦੇ ਕਬੂਤਰ ਤੇ ਨਾ ਕਰੇ। ਤੇ ਜਾਲੀਆਂ ਲਾ ਦਿਓ ਮਿੱਤਰੋ, ਸ਼ਾਇਦ ਆਪਾਂ ਵੀ ਲਾ ਦਈਏ ਜਾਲੀਆਂ। ਜਾਲੀਆਂ ਸਾਰੇ ਕੋਲ ਆਪਣੇ ਤਾਂ ਆਹੀ ਮੱਛਰ ਜਾ ਵੜਦਾ ਸੋ ਸਿੱਧਾ ਅੰਦਰ। ਤੇ ਗਾਂਹ ਨੂੰ ਆਪਾਂ ਪੱਕੀਆਂ ਹੀ ਜਾਲੀਆਂ ਲਵਾ ਦੇਣੀਆਂ, ਲੋਹੇ ਦੀਆਂ ਲਹਿੰਦੀਆਂ ਕਰ ਦਾਂਗੇ, ਕਦੇ ਲਾਤੀਆਂ ਤੇ ਕਦੇ ਲਾਤੀਆਂ। ਤੇ ਜਾਲੀਆਂ ਲਾ ਦਿਓ, ਮਤਲਬ ਮੱਛਰਦਾਨੀ ਨਹੀਂ ਹੁੰਦੀ ਉਹ ਪਾੜ ਕੇ ਕੱਪੜਾ ਉਹੀ ਲਾ ਦਿਓ, ਕੋਈ ਚੱਕਰ ਨਹੀਂ ਹੁੰਦਾ, ਬਸ ਮੱਛਰ ਨਾ ਅੰਦਰ ਜਾਵੇ। ਮੱਛਰ ਤੋਂ ਬਚਾਅ ਰੱਖੋ ਜਿਹਨੂੰ ਕਬੂਤਰਾਂ ਦਾ, ਮੱਛਰ ਕਿਉਂਕਿ ਹੋ ਵਾਹਵਾ ਗਿਆ ਹੁਣ। ਆਹ ਬੱਚਿਆਂ ਦੇ ਆਪਣੇ ਲੜ ਗਿਆ, ਇਹਦੇ ਪੈਰ ਤੇ ਹੈਗੀ ਆ, ਹੈਗੀ ਨਾ ਪੈਰ ਤੇ, ਬਾਕੀ ਨੇ ਮੂੰਹ ਤੇ, ਬਾਕੀ ਕਿਸੇ ਦੇ ਪੈਰ ਤੇ ਹੈ ਨਹੀਂ ਗੀ, ਇਸੇ ਦੇ ਪੈਰ ਤੇ ਇਕੱਲੇ ਦੇ। ਤੇ ਆਹ ਬੱਚਾ ਹੈਗਾ ਇਕੱਲਾ ਹੀ, ਇਹ ਫੜੇ ਨਾ ਹੱਥ ਘੱਟ ਆਉਂਦੇ ਆ, ਵੇਖ ਲਓ। ਜਿਹੜੇ ਹੈਗੇ ਆ ਇੱਕ ਦੇ ਬੱਚੇ ਦੇ ਮਾਤਾ ਮੇਨ ਤਾਂ, ਆਹ ਬੱਚਾ ਇਕੱਲਾ ਹੀ ਆ, ਇਹ ਤਾਂ ਹੈ ਨਹੀਂ ਗੇ ਜੇ। ਤੇ ਬਸ ਬਚਾ ਹੀ ਰੱਖਾਂਗੇ ਇਹਨਾਂ ਦਾ ਯਾਰ, ਇੱਕ ਦੀ ਮਾਤਾ ਉਹ ਚੱਲ ਕੋਈ ਨਹੀਂ, ਪੱਟ ਕੇ ਸਾਰ ਕਰ ਲਾਂਗੇ। ਮਾਤਾ ਵਾਲਾ ਬੱਚਾ ਤਾਂ ਨਹੀਂ ਛੁੱਟਦਾ ਹੁੰਦਾ। ਚਲੋ ਇਹਨੂੰ ਛੱਡ ਦਿੰਦੇ ਖੁੱਡੇ 'ਚ ਆਪਾਂ ਹੁਣ। ਕਰ ਦਈਏ ਜੀ ਵਲੌਗ the and. ਬਸ ਕਬੂਤਰ ਬੈਠੇ ਓਕੇ ਰਿਪੋਰਟਾਂ, ਬਸ ਲਾਈਟਾਂ ਵੀ ਛੱਡ ਦੇਣੀਆਂ, ਬਸ ਛੱਡਦੀ ਲਾਈਟਾਂ ਹੁਣ।
ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਈ ਅੱਜ ਤਾਂ ਥੋੜਾ ਵਲੌਗ ਬਣਿਆ, ਮਤਲਬ ਦਸ ਮਿੰਟਾਂ ਤੋਂ ਨਹੀਂ ਬਣਿਆ ਹੋਣਾ। ਅੱਜ ਯਾਰ ਕੰਮ ਸੀਗਾ ਤੇ ਘਰੇ ਵੀ ਹੈ ਨਹੀਂ ਸੀਗਾ। ਜੇ ਘਰੇ ਹੁੰਦਾ ਮੈਂ ਵਲੌਗ ਫਿਰ ਬਣਾ ਹੀ ਦੇਣਾ ਨਾ ਪੰਦਰਾਂ ਵੀਹ ਮਿੰਟਾਂ ਦਾ। ਤੇ ਅੱਜ ਘਰੇ ਹੈ ਨਹੀਂ, ਸਾਰਾ ਦਿਨ ਸ਼ਹਿਰ ਹੀ ਨਿਕਲ ਗਿਆ ਫਰੀਦਕੋਟ। ਤੇ ਬਾਕੀ ਕੱਲ੍ਹ ਤੋਂ ਆਪਾਂ ਘਰੇ ਹੀ ਆ ਤੇ ਕੱਲ੍ਹ ਨੂੰ ਆਪਾਂ ਬਾਜੀ ਵਿਖਾਵਾਂਗੇ ਤੁਹਾਨੂੰ, ਨਾਲ ਦੇ ਪਿੰਡ ਢਿਲਵੀਂ ਬਾਜੀ ਹੈ ਕੱਲ੍ਹ ਨੂੰ ਅਠਾਈ ਤਰੀਕ ਆ। ਤੇ ਕੱਲ੍ਹ ਨੂੰ ਵੇਖਾਂ ਕਿੰਨੇ ਕਬੂਤਰ ਉੱਡਦੇ, ਕੀ ਕੁਛ ਰਹਿੰਦਾ ਤੇ ਕਿੰਨੇ ਦੁਸਰ ਚ ਆਉਂਦੇ ਆ, ਕਿੰਨੇ ਕਹਿਰ ਚ ਉੱਡਦੇ ਆ ਨਾ। ਤੇ ਬਾਕੀ ਭੱਜਣ ਵੀ ਆਪਣੇ ਪਿੰਡ ਵੀ ਆਉਣਗੇ, ਸਾਰੇ ਵਿਖਾਵਾਂਗੇ ਆਪਾਂ। ਤੇ ਬਾਕੀ ਵੀਡੀਓ ਕਿਵੇਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।